ਜਦੋਂ ਵੀ ਮੇਰੇ ਕੋਲੇ ਮੀਟਿੰਗ ਦੇ ਵਿੱਚ ਕੋਈ ਫਾਈਲ ਆਉਂਦੀ ਹੈ ਮੈਂ ਪੁੱਛਦਾ ਇਹਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਕੀ ਹੈ ਤੇ ਇਹਦਾ ਨੁਕਸਾਨ ਕੀ ਹੈ ਉਹ ਨੁਕਸਾਨ ਵਾਲੀ ਤਾਂ ਮੇਰੇ ਕੋਲੇ ਲਿਆਉਂਦੇ ਨਹੀਂ ਅਫਸਰਾਂ ਨੂੰ ਪਤਾ ਲੱਗ ਗਿਆ ਵੀ ਨੁਕਸਾਨ ਵਾਲੀ ਤਾਂ ਪਰਾਂ ਮਾਰਦਾ ਭਗਾ ਕੇ ਵੀ ਫਾਇਦਾ ਦੱਸੋ ਲੋਕਾਂ ਨੂੰ ਕੀ ਦੱਸਦੇ ਨੇ ਇਹਦੇ ਨਾਲ ਐ ਹੋ ਜਾਊਗਾ ਐ ਦਿਨਾਂ ਐ ਹੋ ਜਾਊਗਾ ਮੈਂ ਕਹਾਂ ਫਿਰ ਤਾਂ ਠੀਕ ਹੈ ਇਹਦੇ ਨਾਲ ਚਾਰ ਘਰਾਂ ਚ ਰੋਟੀ ਮਿਲੂ ਨਾ ਚੁੱਲ੍ਹੇ ਬਲਣਗੇ ਨੌਕਰੀਆਂ ਆ ਤੁਹਾਡੇ ਸਾਹਮਣੇ 63000 ਤੋਂ ਵੱਧ ਨੌਕਰੀਆਂ ਦੇ ਕਿਥੋਂ ਦੇ ਸਾਹਮਣੇ ਖੜਾ ਮੈਂ 63000 ਤੁਹਾਡੇ ਜੋ ਵੀ ਤੁਹਾਡੇ ਦੋਸਤਾਂ ਮਿੱਤਰਾਂ ਨੂੰ ਜਾਂ ਕੋਈ ਰਿਸ਼ਤੇਦਾਰਾਂ ਨੂੰ ਜਾਂ ਕੋਈ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਮਿਲੀ ਹੋਊਗੀ ਇੱਕ ਬੰਦਾ ਹੱਥ ਖੜਾ ਕਰਕੇ ਕਹਿੰਦੇ ਵੀ 1 ਰੁਪਈਆ ਲੱਗ ਗਿਆ ਜੀ ਸਾਡਾ ਰਿਸ਼ਵਤ ਦਾ ਜਾਂ ਜਾਂ ਸਾਨੂੰ ਕਿਤੇ ਐਮਐਲਏ ਨੂੰ ਜਾਂ ਮੰਤਰੀ ਨੂੰ ਭਾਲਣਾ ਪੈ ਗਿਆ ਸਾਡਾ ਤੇਲ ਹੀ ਫੋਗ ਗਿਆ ਇੰਨਾ ਵੀ ਉਹਨੂੰ ਭਾਲੀਏ ਤੇ ਉਹ ਸ਼ਪਾਰਸ਼ ਚੱਲੂਗੀ ਨਾ ਆਹੀ ਕੈਸ਼ ਤੇ ਫਰਮਾਇਸ਼ ਨੇ ਤਾਂ ਮਰਵਾਏ ਆ ਪਹਿਲਾਂ ਮਿਲ ਜਾਣਗੀਆਂ ਨੌਕਰੀਆਂ ਮੈਨੂੰ ਰਾਤ 'ਚ ਬਹੁਤ ਸਾਰੇ ਨੌਜਵਾਨ ਮੁੰਡੇ ਵੀ ਮਿਲੇ ਉਹਨਾਂ ਨੇ ਕਿਹਾ ਜੀ ਮਾਸਟਰ ਕੈਟਰ ਦੀਆਂ ਅਸਾਮੀਆਂ ਉਹਦੀਆਂ ਪੋਸਟਾਂ ਮੈਂ ਕਿਹਾ ਵੀ ਜਲਦੀ ਕੱਢਾਂਗੇ ਫੋਨ ਨੰਬਰ ਦੇ ਦੇ ਫਿਰ ਵੀ ਦਿੱਥੋਂ ਪੁੱਛ ਲਾਂਗੇ ਕਿਹੜੀ ਗੱਲ ਕਰਦਾ ਕੋਈ ਕਹਿੰਦਾ ਜੀ ਆ ਫਿਜ਼ੀਕਲ ਐਜੂਕੇਸ਼ਨ ਵਾਲਿਆਂ ਦੀਆਂ ਸਾਡੀਆਂ ਪਈਆਂ ਨੇ ਜੀ ਜਿਹੜੇ ਐਨੀਆਂ ਅਸਾਮੀਆਂ ਮੈਂ ਕਿਹਾ ਵੀ ਕੱਢਾਂਗੇ ਕਿਉਂਕਿ ਜਦੋਂ ਨੌਕ ਜੇ ਸਕੂਲ ਬਣਾਓਗੇ ਤਾਂ ਉੱਥੇ ਟੀਚਰ ਚਾਹੀਦੇ ਹਸਪਤਾਲ ਬਣਾਓਗੇ ਉੱਥੇ ਡਾਕਟਰ ਨਰਸਾਂ ਸਟਾਫ ਚਾਹੀਦਾ ਉਹ ਤਾਂ ਬੈਨਾਂ ਫਿਰ ਸਕੂਲ ਦਾ ਕੀ ਫਾਇਦਾ ਜੇ ਟੀਚਰ ਹੀ ਨਹੀਂ ਜੇ ਡਾਕਟਰ ਹੀ ਨਹੀਂ ਹਸਪਤਾਲਾਂ ਦਾ ਕੀ ਫਾਇਦਾ ਪੰਜਾਬ ਪੁਲਿਸ ਦੇ ਵਿੱਚ 10000 ਤੋਂ ਵੱਧ ਪੁਲਿਸ ਦੇ ਵਿੱਚ ਭਰਤੀ ਕਰ ਰਹੇ ਆ ਨਵੀਂ ਇਹ ਨਹੀਂ ਹੈਗਾ ਵੀ ਜਿਹੜੇ ਰਿਟਾਇਰ ਹੋ ਗਏ ਜਿਹੜੇ ਰਿਟਾਇਰ ਹੋ ਜਾਂਦੇ ਆ 2200 2100 ਉਹ ਤਾਂ ਹਰ ਇੱਕ ਸਾਲ ਨਵੇਂ ਰੱਖ ਲੈਣੇ ਆ ਪਰ 10000 ਹੁਣ ਟੋਟਲ ਸਟ੍ਰੈਂਥ ਵਧਾ ਰਹੇ ਆ ਪੰਜਾਬ ਪੁਲਿਸ ਦੇ ਵਿੱਚ ਔਰ ਪੰਜਾਬ ਪੁਲਿਸ ਤਾਂ ਕੋਈ ਸਪਾਰਸ਼ ਨਹੀਂ ਸਰੀਰ ਹੈ ਪ੍ਰਮਾਤਮਾ ਨੇ ਦਿੱਤਾ ਉਹ ਚ ਦੌੜ ਹੈ ਉਹ ਚ ਲੌਂਗ ਜੰਪ ਹੈ ਉਹ ਚ ਛਾਤੀ ਕਿੰਨੀ ਚੌੜੀ ਐ ਤੇ ਜੋ ਪੰਜਾਬ ਪੁਲਿਸ ਚਾਹਣਾ ਚਾਹੁੰਦੇ ਨੇ ਪੰਜਾਬ ਪੁਲਿਸ ਚਾਜੋ ਤਰੱਕੀਆਂ ਵਾਸਤੇ ਵੀ ਗਾਂਹ ਰਾਹ ਖੁੱਲੇ ਨੇ ਸਾਡੇ ਵੱਲੋਂ ਇਹ ਐ ਵੀ ਤੁਸੀਂ ਤਰੱਕੀ ਕਰਨ ਵਾਲੇ ਬਣੋ ਅਸੀਂ ਤੁਹਾਨੂੰ ਮਾਹੌਲ ਦੇਵਾਂਗੇ ਵੀ ਭਾਈ ਤਰੱਕੀ ਵਾਲਾ ਮਾਹੌਲ ਐ ਪੜਨ ਵਾਸਤੇ ਕਿਤਾਬਾਂ ਲੈ ਲਓ ਲਾਇਬ੍ਰੇਰੀਆਂ ਖੋਲਤਿਆਂ ਖੋਲੀਆਂ ਜਾਂਦੇ ਆ ਬਿਜਲੀ ਆਉਂਦੀ ਐ ਨਾ ਦਿਨੇ ਖੇਤਾਂ ਵਾਲੀ ਗੱਲ ਕਰਦਾ ਮੈਂ ਦਿਨੇ ਆਉਂਦੀ ਐ ਨਾ ਨਹੀਂ ਆਕ ਆਕੜਾਕੇ ਦੀ ਠੰਡ ਚ ਤੁਹਾਨੂੰ ਰਾਤ ਨੂੰ ਪਾਣੀ ਲਾਉਣਾ ਪੈਂਦਾ ਸੀ ਕਣਕਾਂ ਦਾ ਹੁਣ ਕਦੇ ਗਏ ਹੋ ਦਿਨੇ ਹੀ ਕਹੇ ਦੱਬੇ ਉਹਨਾਂ ਵੀ ਛੱਡ ਪਰੇ ਬੰਦ ਕਰਦੇ ਕੱਲ ਨੂੰ ਲਾ ਲਾਂਗੇ ਇਹ ਕਿਹੜਾ ਕਿਤੇ ਜਾਂਦੀ ਹੈ ਹੁਣ ਪਹਿਲਾਂ ਐ ਸੀ ਵੀ ਲੈ ਲਓ ਕੋਈ ਪਤਾ ਪਰਸੋਂ ਨੂੰ ਆਉ ਉਹ ਚੌਥੇ ਨੂੰ ਆਉ ਇਹਦਾ ਕੋਲਾ ਜਾ ਮੁੱਕਣ ਵਾਲਾ ਹੀ ਹੈ ਮੈਂ ਅਖਬਾਰ ਚ ਪੜਿਆ ਸੀ ਵੀ ਕੋਲਾ ਖਤਮ ਹੋਊ ਪਤ ਨਹੀਂ ਹੁਣ ਕਦੇ ਕੋਲਾ ਖਤਮ ਹੋਣ ਦੀ ਆਈ ਹੈ ਖਬਰ ਉਹ ਅਸਲ 'ਚ ਨੀਤਾਂ ਹੀ ਮਾੜੀਆਂ ਸੀ ਇਹਨਾਂ ਦੀਆਂ ਉਹੀ ਖੰਭੇ ਨੇ ਉਹੀ ਤਾਰਾਂ ਨੇ ਉਹੀ ਜੈਂਪਰ ਨੇ ਉਹੀ ਗ੍ਰਿਡ ਨੇ ਹੁਣ ਕਿਵੇਂ ਆਈ ਜਾਂਦੀ ਐ ਜੀ ਬਿਜਲੀ ਹੁਣ ਕਿਵੇਂ ਆਈ ਜਾਂਦੀ ਐ ਨੀਤਾਂ ਨਹੀਂ ਹੈਗੀਆਂ ਸੀ ਕੱਸੀਆਂ ਦਾ ਪਾਣੀ ਪਹੁੰਚ ਰਿਹਾ ਟੇਲਾਂ ਤੱਕ ਖੋਲਤੇ ਨਹਿਰਾਂ 'ਚ ਮੋਗੇ ਪਹਿਲਾਂ ਤਾਂ ਨਹਿਰਾਂ ਲੰਗੀ ਹੋਈ ਜਾਂਦੀਆਂ ਸੀ ਲੰਘਣ ਵਾਸਤੇ ਬਣਾਏ ਆਂ ਸੀ ਯਾਰ ਵੀ ਮੋਗੇ ਬਣਾ ਲਓ ਇਹਨਾਂ 'ਚੋਂ ਇਹਨੂੰ ਕੱਢ ਲਓ ਪਾਣੀ ਇਹਨਾਂ 'ਚੋਂ ਪਿੱਛੋਂ ਹੋਰ ਛੱਡ ਲਓ ਉੱਤੋਂ ਤਾਂ ਤੋਂ ਆਈ ਜਾਂਦਾ ਛੱਡ ਲੋ ਛੱਡ ਕੇ ਮੋਗੇ ਬਣਾ ਲਓ ਕੋਈ ਪਿੰਡ ਕਹਿੰਦਾ ਜੀ 1500 ਕਿੱਲੇ ਦਾ ਫਾਇਦਾ ਹੋ ਜੂ ਕੋਈ ਕਹਿੰਦਾ ਜੀ 40 ਸਾਲਾਂ ਬਾਅਦ ਪਾਣੀ ਦੇਖਿਆ ਜੀ ਸੱਚ ਤਾਂ ਸੋਚਿਆ ਹੀ ਨਹੀਂ ਸੀ ਵੀ ਕੱਸੀਆਂ ਦੁਆਰੇ ਆ ਜਾਣਗੇ ਜਾਂ ਪਾਈਪਾਂ ਦੁਆਰੇ ਪੈ ਜਾਣਗੀਆਂ ਇਹ ਕੰਮ ਨਹੀਂ ਜੀ ਇਹ ਕੰਮ ਨਹੀਂ ਅਸਲ 'ਚ ਨਹੀਂ ਤਾਂ ਉੱਥੇ ਉਹਨੂੰ ਉੱਥੇ ਨਾਰੇ ਲਾ ਕੇ ਤੁਰ ਗਏ ਹੋਣਗੇ ਉਹ ਕਾਲੀਦਾਲ ਵਾਲੇ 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 ਖੜਾ ਲੈਂਦਾ ਉਹ ਸੁਖਵੀਰ ਬਾਦਲ 10 15 ਇਦਾਂ ਹੀ ਉਹਦੇ ਰਾਜੇ ਬੜਿੰਗਦੇ ਵਾਲੇ ਵਾਲੇ ਖੜੇ ਹੁੰਦੇ ਨੇ ਉਹ 48 ਜ ਕਿਸੇ ਨੇ ਇੰਨਾ ਚੁ ਕਿਹਾ ਸੀ ਵੀ 12 5 48 ਹੈ ਨਾ ਉਹ ਪਿੱਛੇ ਹੀ ਖੜਾ ਸੀ ਕੋਈ ਇਹਦਾ ਮਤਲਬ ਤੁਸੀਂ ਦੇਖੋ ਪਹਿਲੀ ਗੱਲ ਤਾਂ ਉਹਨੂੰ ਆਪ ਨੂੰ ਨਹੀਂ ਪਤਾ ਵੀ 12 5 ਕਿੰਨਾ ਹੁੰਦਾ ਹੈ ਗਾਹ ਨਾਲ ਉਹਦੋਂ ਵੀ ਅਨਪੜ ਰੱਖੇ ਹੋਏ ਨੇ ਜਿਹੜੇ 48 ਕਹਿੰਦੇ ਨੇ ਦੱਸੋ ਇਹ ਆਉਣਗੇ ਹੁਣ ਦੱਸੋ ਹਰਾਨੀ ਵੀ ਗੱਲ ਤਾਂ ਇਹ ਹੈ ਚਲ ਉਹਨੇ 48 ਕਹਿਤਾ ਤੂੰ ਤਾਂ 60 ਕਰ ਲੈਂਦਾ ਨਾ 48 ਹੋਈ ਚੱਕਤਾ ਇਹੀ ਫਿਰ ਫਾਈਲਾਂ ਲਿਆ ਕਰਨਗੇ ਇਹਨਾਂ ਕੋਲੇ ਵੀ ਆ ਦੇਖੋ ਕਰੋ ਫਾਈਲ ਜੀ ਸੈਨ ਇਹ 48 ਵਾਲੀਆਂ ਹੀ ਕਰਾਉਣਗੇ ਸੋ ਵੀਰੋ ਅਸਲ 'ਚ ਨਾ ਪਹਿਲ 24 ਘੰਟੇ ਹੀ ਸੋਚ ਜੰਦੇ ਨੇ ਕਦੋਂ ਆਪਣਾ ਦਾਅ ਲੱਗੂ ਕਦੋਂ ਦਾਅ ਲੱਗੂ ਇਹ ਦਾਅ ਤੇ ਨਹੀਂ ਅਸਲ 'ਚ ਦਾਅ ਤੇ ਦਾਾਂ ਥੋੜੀ ਐ ਇਹ ਤਾਂ ਸੇਵਾ ਹੈ ਜੀ ਰਾਜਨੀਤੀ ਦਾ ਸੇਵਾ ਹੈ